अरे वीडियो बना लो ना, आगे तो ना ढंग पे।
टोल ना देने के चक्कर में जेसीबी वाले ने बूथ का ऐतिहासिक कर दिया है।
बूम तोड़ चुके हैं।
दोनों बूम तोड़ दिया, दोनों बूथ को तोड़ दिया है, नुकसान कर दिया टोल ना देने के कारण।
ਤੇ ਟੋਲ ਟੈਕਸ ਮੁਲਾਜ਼ਮਾਂ ਨੇ ਇੱਕ ਬੁਲਡੋਜ਼ਰ ਚਾਲਕ ਤੋਂ ਟੋਲ ਟੈਕਸ ਮੰਗਿਆ ਤਾਂ ਗੁੱਸੇ 'ਚ ਆਏ ਬੁਲਡੋਜ਼ਰ ਚਾਲਕ ਨੇ ਟੋਲ ਪਲਾਜ਼ਾ ਹੀ ਭੰਨ ਦਿੱਤਾ। ਜੀ ਹਾਂ, ਆਪਣੀ ਜੇਸੀਬੀ ਮਸ਼ੀਨ ਦੇ ਨਾਲ ਇਸ ਬੁਲਡੋਜ਼ਰ ਚਾਲਕ ਨੇ ਕੈਬਿਨਾਂ ਤੋੜ ਦਿੱਤੇ, ਸੜਕ ਪੁੱਟ ਦਿੱਤੀ ਅਤੇ ਪੂਰਾ ਹੁੜਦੰਗ ਮਚਾਇਆ। ਜੀ ਹਾਂ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬੁਲਡੋਜ਼ਰ ਚਾਲਕ ਕਿਵੇਂ ਆਪਣੀ ਮਸ਼ੀਨ ਦੇ ਨਾਲ ਟੋਲ ਟੈਕਸ ਦੀ ਭੰਨ ਤੋੜ ਕਰ ਰਿਹਾ ਹੈ।
उखाड़ उखाड़, अरे टोल दे टोल, उखाड़ने की बोल रहा है।
टोल ना देने के चक्कर में
टोल ना देने के चक्कर में जेसीबी वाले ने बूथ का ऐतिहासिक कर दिया है।
बूम तोड़ चुके हैं।
दोनों बूम तोड़ दिया, दोनों बूथ को तोड़ दिया है, नुकसान कर दिया टोल ना देने के कारण। यह गाड़ी का जेसीबी का नंबर है यूपी चौदह के टी बयालीस पचपन। जेसीबी का टोल, अरे ओए!
ਤੇ ਮਾਮਲਾ ਉਸ ਸਮੇਂ ਗਰਮਾ ਗਿਆ ਜਦੋਂ ਇਹ ਜੇਸੀਬੀ ਚਾਲਕ ਆਪਣੀ ਮਸ਼ੀਨ ਦੇ ਨਾਲ ਟੋਲ ਕ੍ਰਾਸ ਕਰਨ ਲੱਗਿਆ ਸੀ। ਇਸ ਦੌਰਾਨ ਜਦੋਂ ਟੋਲ ਮੁਲਾਜ਼ਮਾਂ ਨੇ ਉਸ ਤੋਂ ਟੋਲ ਮੰਗਿਆ ਤਾਂ ਇਹ ਜੇਸੀਬੀ ਚਾਲਕ ਗੁੱਸੇ 'ਚ ਆ ਗਿਆ ਅਤੇ ਉਸਨੇ ਪੂਰੇ ਟੋਲ ਪਲਾਜ਼ਾ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਬੂਥ ਤੋੜ ਦਿੱਤੇ, ਬੂਥਾਂ ਵਿੱਚ ਰੱਖੇ ਪੂਰੇ ਸਮਾਨ ਦੀ ਭੰਨ ਤੋੜ ਕੀਤੀ, ਜਿਸ ਤੋਂ ਬਾਅਦ ਟੋਲ ਪਲਾਜ਼ਾ ਤੇ ਹਫੜਾ ਦਫੜੀ ਮਚ ਗਈ। ਹਾਲਾਂਕਿ ਮੌਕੇ ਤੇ ਮੌਜੂਦ ਟੋਲ ਕਰਮਚਾਰੀਆਂ ਵੱਲੋਂ ਇਸ ਪੂਰੀ ਘਟਨਾ ਦੀ ਵੀਡੀਓ ਬਣਾ ਲਈ ਗਈ।
अपना बचाव कर।
उखाड़ उखाड़, अरे टोल दे टोल, उखाड़ने की बोल रहा है।
टोल ना देने के चक्कर में
टोल ना देने के चक्कर में जेसीबी वाले ने बूथ का ऐसी कर दिया है।
बूम तोड़ चुके हैं।
दोनों बूम तोड़ दिया, दोनों बूथ को तोड़ दिया है, नुकसान कर दिया टोल ना देने के कारण।
अभी अभी
यह गाड़ी का जेसीबी का नंबर है यूपी चौदह के टी बयालीस पचपन। जेसीबी का टोल, अरे ओए!
ਇਹ ਪੂਰਾ ਮਾਮਲਾ ਉੱਤਰ ਪ੍ਰਦੇਸ਼ ਦੇ ਹਾਪੁੜ ਦਾ ਹੈ, ਜਿੱਥੇ ਕਿ ਸਵੇਰੇ ਕਰੀਬ ਨੌਂ ਵਜੇ ਇੱਕ ਨੌਜਵਾਨ ਜੇਸੀਬੀ ਲੈ ਕੇ ਟੋਲ ਪਲਾਜ਼ਾ ਤੇ ਪਹੁੰਚਿਆ ਸੀ। ਇਸ ਦੌਰਾਨ ਜਦੋਂ ਟੋਲ ਕਰਮੀਆਂ ਨੇ ਉਸ ਤੋਂ ਟੋਲ ਟੈਕਸ ਦੀ ਮੰਗ ਕੀਤੀ, ਜਿਸ ਨੂੰ ਸੁਣ ਕੇ ਇਹ ਜੇਸੀਬੀ ਚਾਲਕ ਨਾਰਾਜ਼ ਹੋ ਗਿਆ ਤੇ ਉਸ ਨੇ ਟੋਲ ਬੂਥ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਉਸ ਨੇ ਚੌਦਾਂ ਅਤੇ ਪੰਦਰਾਂ ਨੰਬਰ ਬੂਥਾਂ ਨੂੰ ਤੋੜ ਦਿੱਤਾ, ਜਿਸ ਤੋਂ ਬਾਅਦ ਨਾਲ ਲੱਗਦੇ ਸੋਲਾਂ ਨੰਬਰ ਬੂਥ ਤੇ ਵੀ ਉਸ ਨੇ ਬੁਲਡੋਜ਼ਰ ਚਲਾ ਦਿੱਤਾ। ਜੰਮ ਕੇ ਤੋੜਫੋੜ ਕੀਤੀ ਗਈ, ਜਿਸ ਕਾਰਨ ਹਫੜਾ ਦਫੜੀ ਮਚ ਗਈ। ਉੱਥੇ ਹੀ ਟੋਲ ਬੂਥ ਤੇ ਲੰਮੀਆਂ ਲਾਈਨਾਂ ਲੱਗ ਗਈਆਂ। ਉਧਰ ਇਸ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਜੇਸੀਬੀ ਚਾਲਕ ਫਰਾਰ ਹੋ ਗਿਆ ਸੀ, ਪਰ ਹੁਣ ਕੁਝ ਘੰਟਿਆਂ ਬਾਅਦ ਪੁਲਿਸ ਨੇ ਇਸ ਨੂੰ ਨਾ ਸਿਰਫ ਗ੍ਰਿਫਤਾਰ ਕੀਤਾ ਹੈ, ਸਗੋਂ ਉਸ ਦੀ ਚੰਗੀ ਆਓ ਭਗਤ ਵੀ ਕੀਤੀ। ਤਾਂ ਉਧਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਕਈ ਲੋਕ ਟੋਲ ਮੁਲਾਜ਼ਮਾਂ ਤੇ ਹੀ ਗੁੱਸਾ ਕਰਦੇ ਨਜ਼ਰ ਆ ਰਹੇ ਨੇ, ਜਦਕਿ ਕਈ ਲੋਕ ਇਸ ਨੌਜਵਾਨ ਤੇ ਨਿਸ਼ਾਨੇ ਸਾਧ ਰਹੇ ਨੇ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ 'ਚ ਕੀ ਕਹਿਣਾ ਹੈ ਕਿ ਇਸ ਨੌਜਵਾਨ ਨੇ ਟੋਲ ਤੋੜ ਕੇ ਠੀਕ ਕੀਤਾ? ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.